ਜਿਹੜੀ ਲੁਕਾਈ ਹੈ, ਪਰਮੇਸ਼ਰ ਦੇ ਨਾਮ ਤੋਂ ਵਾਂਝੇ ਹੋ ਕੇ, ਆਪ ਸੰਗਤ ਜੀ ਆਪ ਮੋਹਰੇ ਆਪ ਉਤਰੇ ਹੋ ਕੇ ਮਾਇਕੀ ਪਦਾਰਥਾਂ ਨੂੰ ਇਕੱਤਰ ਕਰਨ ਵਿੱਚ ਆਪਾਂ ਕਿਸੇ ਤਰ੍ਹਾਂ ਕੋਈ ਕਸਰ ਨਹੀਂ ਰਹਿਣ ਦਿੰਦੇ। ਪਰ ਜਦੋਂ ਪਰਮੇਸ਼ਰ ਦੇ ਨਾਮ ਦੇ ਚਿੰਤਨ ਦੀ ਗੱਲ ਆਉਂਦੀ ਹੈ, ਉਦੋਂ ਤੇ ਕਹਿ ਲਓ ਕਿ ਸਾਨੂੰ ਪਾਲਾ ਚੜ੍ਹ ਜਾਂਦਾ ਹੈ, ਤਾਪ ਚੜ੍ਹ ਜਾਂਦਾ ਹੈ, ਕਿਸੇ ਤਰ੍ਹਾਂ ਵੀ ਨਾਮ ਨਹੀਂ ਲਿਆ ਜਾਂਦਾ। ਤੇ ਜਦੋਂ ਅਧਰਮ ਦਾ ਕੰਮ ਕਰਨਾ ਹੈ, ਜਿਹਦੇ ਬਾਬਤ ਮਹਾਰਾਜ ਜੀ ਨੇ ਆਖਿਆ ਜੇ ਅਧਰਮ ਦਾ ਕੰਮ ਕਰਨਾ ਹੈ ਤੇ ਕਦੀ ਸੋਚ ਜ਼ਰੂਰ ਲਿਆ ਕਰੋ, ਕੀ ਪਤਾ ਤੁਹਾਡਾ ਮਨ ਬਦਲ ਜਾਵੇ ਕਿ ਨਹੀਂ ਇਹ ਮਾੜਾ ਕਰਮ ਧਰਮ ਤੋਂ ਉਲਟ ਹੈ, ਨਹੀਂ ਕਰਨਾ। ਪਰ ਜਦੋਂ ਧਰਮ ਦਾ ਕੰਮ ਹੋਵੇ ਉਦੋਂ ਨਾ ਦੇਰੀ ਕਰੋ, ਉਦੋਂ ਛੇਤੀ ਨਿਬੇੜਿਆ ਕਰੋ। ਧਰਮ ਦਾ ਕੰਮ ਕੀ ਹੈ? ਮਨ ਅੰਦਰ ਚੰਗਾ ਫੁਰਨਾ ਆ ਗਿਆ ਕਿ ਸਵੇਰੇ ਹੁਣ ਗੁਰੂ ਘਰ ਉੱਠ ਕੇ ਜਾਵਾਂਗਾ। ਸਵੇਰੇ ਉੱਠ ਵੀ ਪਏ, ਦੋ ਢਾਈ ਵਜੇ ਜਾਗ ਆ ਗਈ, ਫਿਰ ਢੇਰੀ ਢਾਹ ਲਈ, ਛੱਡੋ ਪਰਾਂ, ਘੰਟਾ ਕੁ ਹੋਰ ਸੌਂ ਜਾਂਦਾ, ਫਿਰ ਜਾਂਦਾ ਹਾਂ, ਅੱਧਾ ਘੰਟਾ ਹੋਰ। ਇੰਨੇ ਸਮੇਂ ਨੂੰ ਦੁਪਹਿਰਾਂ ਚੜ੍ਹ ਜਾਂਦੀਆਂ, ਉਹ ਗੱਲ ਬਣਦੀ ਨਹੀਂ। ਤੇ ਜੇ ਕਿਤੇ ਬੰਦੇ ਨੇ ਸੰਗਤ ਜੀ ਵਿਦੇਸ਼ ਜਾਣਾ ਹੋਵੇ, ਹੋਰ ਕੋਈ ਕੰਮਾਂ ਵਾਸਤੇ ਜਾਣਾ ਹੈ, ਤੇ ਦੋ ਦੋ ਦਿਨ ਪਹਿਲਾਂ ਹੀ ਨੀਂਦਾਂ ਨਹੀਂ ਆਉਂਦੀਆਂ, ਉੱਡ ਜਾਂਦੀਆਂ ਨੇ। ਭਾਵ ਕਿ ਜੇ ਅਧਰਮ ਦਾ ਕੰਮ ਹੈ, ਜਿੱਥੇ ਧਰਮ ਦਾ ਕੋਈ ਨਾਮੋ ਨਿਸ਼ਾਨ ਨਹੀਂ, ਉੱਥੇ ਦੌੜ ਕੇ ਕੀਤਾ। ਤੇ ਜਿੱਥੇ ਫਿਰ ਧਰਮ ਦਾ ਕਾਰਜ ਹੋ ਗਿਆ, ਉੱਥੇ ਆਪਾਂ ਪੈਰ ਪਿੱਛੇ ਪੱਟਦੇ ਆ। ਛੋਟੀ ਜਿਹੀ ਉਦਾਹਰਨ ਸਮਝੀਏ, ਜੇ ਗੁਰੂ ਘਰ ਵਾਸਤੇ ਕੋਈ ਵਸਤੂ ਲਿਆਉਣੀ ਹੈ ਤੇ ਕਈ ਤਰ੍ਹਾਂ ਦੀਆਂ ਆਪਾਂ ਕੰਨੀਆਂ ਕਤਰਾਉਂਦੇ। ਜੇ ਕਿਤੇ ਪਿੰਡ ਵਿੱਚ ਕਲਾਕਾਰ ਕੋਈ ਸੱਦਣਾ ਹੈ ਤੇ ਵੱਧ ਵੱਧ ਕੇ ਸੰਗਤ ਜੀ ਸਾਰਿਆਂ ਨੇ ਪੈਸੇ ਦੇਣੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜਦੋਂ ਕਲਯੁਗ ਦੇ ਕੁਝ ਬਚਨ ਬਿਲਾਸ ਹੋਏ ਸੀ ਤੇ ਬਾਬਾ ਗੁਰਬਖਸ਼ ਸਿੰਘ ਜੀ ਨੇ ਇਹਨਾਂ ਗੱਲਾਂ ਨੂੰ ਦਰਜ ਕੀਤਾ ਹੈ। ਕਲਯੁਗ ਨੂੰ ਮਹਾਰਾਜ ਜੀ ਨੇ ਪੁੱਛਿਆ, ਭਾਈ ਦੱਸ ਤੇਰਾ ਕੀ ਵਰਤਾਰਾ ਹੋਣਾ ਹੈ? ਤੇ ਆਖਣ ਲੱਗਾ ਕਿ ਜਿੱਥੇ ਧਰਮ ਦੇ ਕਾਰਜ ਹੋਣਗੇ ਲੋਕਾਂ ਨੂੰ ਮੈਂ ਇਕੱਤਰ ਨਹੀਂ ਹੋਣ ਦੇਣਾ। ਦੇਖੋ ਆਪਣੀ ਕਿਤੇ ਕਿੰਨੀ ਕੁ ਇੱਥੇ ਸੰਗਤ ਦੀ ਗਿਣਤੀ ਹੈ। ਤੇ ਜੇ ਕਿਤੇ ਇੱਥੇ ਗਾਣੇ ਚੱਲਦੇ ਹੁੰਦੇ, ਕੋਈ ਫਿਲਮ ਲੱਗੀ ਹੁੰਦੀ, ਤੇ ਆਹ ਗੇਟ ਤੱਕ ਲਾਈਨਾਂ ਲੱਗੀਆਂ ਹੋਣੀਆਂ ਸੀ ਟਿਕਟ ਕਟਾਉਣ ਦੀਆਂ। ਤੇ ਜੇ ਗੁਰੂ ਦੀ ਗੱਲ ਹੈ ਤੇ ਉੱਥੇ ਸਾਡੇ ਕੋਲੋਂ ਪਹੁੰਚਿਆ ਨਹੀਂ ਜਾਂਦਾ। ਤੇ ਕਲਯੁਗ ਨੇ ਆਖਿਆ ਕਿ ਜਿੱਥੇ ਧਰਮ ਦਾ ਕਾਰਜ ਹੋਵੇਗਾ ਲੋਕਾਂ ਨੇ ਉੱਥੇ ਪੈਰ ਪਿੱਛੇ ਰੱਖਣਾ, ਤੁਹਾਨੂੰ ਪਖੰਡ ਦੱਸਣਗੇ। ਤੇ ਜਿੱਥੇ ਫਿਰ ਅਧਰਮ ਦਾ ਹੋਇਆ ਕਾਰਜ, ਉੱਥੇ ਅੱਗੇ ਅੱਗੇ ਹੋ ਕੇ ਲੋਕ ਕੰਮ ਕਰਿਆ ਕਰਨਗੇ। ਜਿੱਥੇ ਕੋਈ ਸਮਾਗਮ ਹੋਇਆ ਕਰਨਗੇ ਚੰਗੇ ਸਿਧਾਂਤਕ ਗੱਲਾਂ ਵਾਸਤੇ, ਉਥੇ ਲੋਕਾਂ ਨੇ ਕਈ ਤਰ੍ਹਾਂ ਦੇ ਵਿਘਨ ਪਾਉਣੇ ਨੇ। ਤੇ ਦੇਖ ਲਓ, ਧਰਮ ਦਾ ਕੰਮ ਕਰੋ ਸਹੀ, ਚਾਰ ਬੰਦੇ ਤੁਹਾਨੂੰ ਰੋਕਣ ਵਾਲੇ ਪਹਿਲਾਂ ਨੇ। ਮਾੜਾ ਕਰਮ ਕਰੋ, ਚਾਰ ਬੰਦੇ ਸਗੋਂ ਹੋਰ ਹੱਲਾਸ਼ੇਰੀ ਦਿੰਦੇ, ਹਾਂ ਭਾਈ ਚਲੋ ਚਲੋ ਅੱਗੇ ਵਧੋ। ਕੋਈ ਕਲਾਕਾਰ ਸੱਦਣਾ ਹੈ, ਕੁਝ ਹੋਰ ਕੁਝ ਕਰਨਾ ਹੈ, ਤੇ ਚਾਰ ਬੰਦੇ ਹੋਰ। ਜਿੱਦਾਂ ਹੁਣ ਕਹਿ ਲਓ ਤੀਆਂ ਦਾ ਤਿਉਹਾਰ ਪਿੱਛੇ ਲੱਗਿਆ, ਤੇ ਉਹ ਦੱਸਦਾ ਸੀ ਕੋਈ ਕਿ ਇਹ ਸਰਕਾਰ ਵੱਲੋਂ ਹੁਣ ਫੰਡ ਆਉਣਾ ਸ਼ੁਰੂ ਹੋ ਗਿਆ ਇਹ ਤਿਉਹਾਰਾਂ ਨੂੰ ਮਨਾਉਣ ਵਾਸਤੇ ਕਿ ਤੀਆਂ ਮਨਾਈਆਂ ਜਾਣ। ਜਿਹੜਾ ਸਿੱਖ ਧਰਮ ਦੇ ਅੰਦਰ ਇਹ ਸੰਗਤ ਜੀ ਬਦਨਾਮੀ ਵਾਲਾ ਕਰਮ ਸੀ, ਮੁਗਲ ਆਣ ਕੇ ਕਰਿਆ ਕਰਦੇ, ਸਾਡੀਆਂ ਧੀਆਂ ਭੈਣਾਂ ਨੂੰ ਨਚਾਇਆ ਜਾਂਦਾ ਸੀ, ਉਹ ਕਰਮ ਹੁਣ ਸਰਕਾਰਾਂ ਆਪ ਕਰਵਾ ਰਹੀਆਂ ਨੇ, ਪੈਸੇ ਦੇ ਕੇ ਕਰਵਾਓ ਨਗਰਾਂ ਦੇ ਵਿੱਚ। ਤੇ ਜੇ ਕਿਤੇ ਆਖੀਏ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਾਂ ਹੋਰ ਦਸ ਗੁਰੂ ਸਾਹਿਬਾਨਾਂ ਦੇ ਵਿੱਚੋਂ ਕਿਸੇ ਦਾ ਗੁਰਪੁਰਬ ਆ ਗਿਆ, ਤੇ ਦੱਸੋ ਭਲਾ ਕੋਈ ਦਵੇ, ਸਰਕਾਰ ਪੈਸੇ ਦਿੰਦੀ ਹੈ। ਤੇ ਕਲਯੁਗ ਦੇ ਜਿਹੜੇ ਉਹ ਕੁਝ ਲੱਛਣ ਸਨ, ਜੋ ਕੁਝ ਮਹਾਰਾਜ ਜੀ ਦੇ ਨਾਲ ਗੱਲਾਂ ਬਾਤਾਂ ਹੋਈਆਂ, ਉਹ ਹੁਣ ਦੇ ਪ੍ਰਭਾਵ ਅੰਦਰ ਸਾਨੂੰ ਨਜ਼ਰੀ ਆ ਰਹੀਆਂ ਨੇ।